ਖਬਰ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਹੈ। ਖਬਰ ਆਪਾਂ ਜਿਹੜੀ ਅੱਜ ਦਿੱਲੀ ਤੋਂ ਨਿਕਲ ਕੇ ਆ ਰਹੀ ਹੈ, ਵੱਡੀ ਖਬਰ ਸਾਹਮਣੇ ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਹੁਣ ਅੱਗਾਂ ਦੀਆਂ ਲਪੇਟਾਂ ਦੇ ਵਿੱਚ ਕੱਲ ਰਾਤੀ 6:52 ਤੇ ਜਿਹੜਾ ਦਿੱਲੀ ਦੇ ਲਾਲ ਕਿਲੇ ਦੇ ਜਿਹੜਾ ਗੇਟ ਨੰਬਰ 1 ਤੇ ਜਿਹੜਾ ਇੱਕ ਬੰਬ ਧਮਾਕਾ ਹੁੰਦਾਗਾ, ਉਹਨੂੰ ਬੰਬ ਧਮਾਕਾ ਆਪਾਂ ਨਹੀਂ ਕਹਿ ਸਕਦੇ, ਇੱਕ ਜ਼ੋਰਦਾਰ ਧਮਾਕਾ ਹੁੰਦਾਗਾ। ਉਹ i20 ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਧਮਾਕਾ ਹੁੰਦਾ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਉਹਦੇ ਵਿੱਚ ਜਿਹੜਾ ਕਿ ਹੁਣ ਤੱਕ ਦੱਸਿਆ ਜਾ ਰਿਹਾ ਕਿ 11 ਲੋਕਾਂ ਦੀ ਮੌਤ ਹੋ ਗਈ ਆ। ਰਾਤ ਦੱਸਿਆ ਜਾ ਰਿਹਾ ਸੀ ਪਹਿਲਾਂ 8 ਲੋਕਾਂ ਦੀ, ਫਿਰ 9 ਦੀ, ਫਿਰ 10 ਦੀ, ਤੇ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇਸ ਵੇਲੇ 11 ਲੋਕਾਂ ਦੀ ਮੌਤ ਹੋ ਚੁੱਕੀ ਆ, ਜਿਹੜੀ ਕਿ 24 ਦੇ ਕਰੀਬ ਜਿਹੜੇ ਜ਼ਖਮੀ ਆ। ਪਰਮਾਤਮਾ ਕਰੇ ਸਾਰਿਆਂ ਨੂੰ ਸੁਰੱਖਿਅਤ ਰੱਖੇ, ਜਿਹੜੇ ਜ਼ਖਮੀ ਨੇ ਉਹ ਜਲਦੀ ਠੀਕ ਹੋਣ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਧਮਾਕਾ ਹੋਇਆਗਾ, ਇਹ ਕਿਵੇਂ ਹੋਇਆ, ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ। ਇਹਦੇ ਵਿੱਚ ਕੌਣ-ਕੌਣ ਫੜੇ ਗਏ ਨੇ, ਬੜੇ ਬਰੀਕੀ ਦੇ ਨਾਲ ਸੁਣਨਾ, ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਕਮੈਂਟ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਦਿੱਲੀ ਦੇ ਵਿੱਚ ਰਾਤੀ 6:52 ਤੇ ਜਿਹੜਾ ਇੱਕ ਧਮਾਕੇ ਦੀ ਆਵਾਜ਼ ਸੁਣੀ ਜਾਂਦੀ ਆ। ਦਿੱਲੀ ਦੇ ਲਾਲ ਕਿਲੇ ਦੇ ਬਾਹਰ ਜਦੋਂ ਭੀੜ ਭੜੱਕਾ ਹੁੰਦਾਗਾ, ਉਸ ਸਮੇਂ ਜਿਹੜਾ ਧਮਾਕਾ ਹੁੰਦਾਗਾ, ਜਿਸ ਵਿੱਚ ਮੌਕੇ ਤੇ 8 ਲੋਕਾਂ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ, ਜਿਹੜਾ ਕਿ ਪਹਿਲਾਂ 13 ਦੱਸਿਆ ਜਾ ਰਿਹਾ ਸੀ, ਫਿਰ 24 ਜਿਹੜਾ ਜ਼ਖਮੀ ਹੁੰਦੇ ਆ। ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਪ੍ਰਾਪਤ ਸਾਹਮਣੇ ਨਿਕਲ ਕੇ ਆਈ ਆ ਕਿ 11 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਆ। ਇੱਕ ਕਾਰ ਦੇ ਵਿੱਚ ਜਿਹੜਾ ਧਮਾਕਾ ਹੁੰਦਾਗਾ, ਇਹ ਧਮਾਕਾ ਅੱਤਵਾਦੀ ਧਮਾਕਾ ਗਾ ਜਾਂ CNG ਧਮਾਕਾ ਗਾ, ਜਿਸ ਨੂੰ ਆਪਾਂ ਗੈਸ ਪਲਾਂਟ ਕਹਿ ਦਿੰਦੇ ਆ, ਗੈਸ ਤੇ ਚੱਲਣ ਵਾਲੀਆਂ ਗੱਡੀਆਂ। ਤੇ ਪਰ ਇਸ ਧਮਾਕੇ ਦੇ ਵਿੱਚ ਕਿਸ ਦਾ ਹੱਥ ਆ, ਤੁਹਾਨੂੰ ਉਹ ਵੀ ਦੱਸਦੇ ਆ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਇਹ ਪਹਿਲਾ ਧਮਾਕਾ ਨਹੀਂ ਹੋਇਆ। ਜੇਕਰ ਆਪਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਇਸ ਤੋਂ ਵੀ ਜਿਹੜਾ ਪਹਿਲਾਂ ਕਈ ਅਨੇਕਾਂ ਵਾਰ ਧਮਾਕੇ ਹੋ ਚੁੱਕੇ ਆ। 1997 ਦੇ ਵਿੱਚ ਧਮਾਕਾ ਹੋਇਆ, ਜਿਹਦੇ ਕਿ 30 ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਸੀ। 1998 ਦੇ ਵਿੱਚ ਧਮਾਕਾ ਹੋਇਆ, ਜਿਸ ਦੇ 17 ਲੋਕਾਂ ਦੀ ਮੌਤ ਹੋ ਚੁੱਕੀ ਸੀ। 2011 ਦੇ ਵਿੱਚ ਫਿਰ ਇਹ ਧਮਾਕਾ ਹੁੰਦਾਗਾ, ਜਿਨ੍ਹਾਂ ਤੇ 9 ਲੋਕਾਂ ਦੀ ਮੌਤ ਹੁੰਦੀ ਆ। 2005 ਦੇ ਵਿੱਚ ਧਮਾਕਾ ਹੁੰਦਾਗਾ, ਜਿਨ੍ਹਾਂ ਦੇ ਕਰੀਬ 60 ਲੋਕਾਂ ਦੀ ਮੌਤ ਹੋ ਜਾਂਦੀ ਆ, 200 ਤੋਂ ਵੱਧ ਕਰੀਬ ਜਿਹੜਾ ਜ਼ਖਮੀ ਹੋ ਜਾਂਦੇ ਆ। ਤੁਸੀਂ ਇਹ ਜਾ ਕੇ ਗੂਗਲ ਤੇ ਸਰਚ ਕਰੋਗੇ, ਤੁਹਾਨੂੰ ਸਾਰਾ ਕੁਝ ਮਿਲ ਜੂਗਾ। 2008 ਦੇ ਵਿੱਚ ਧਮਾਕਾ ਹੁੰਦਾਗਾ, ਜਿੱਥੇ 2 ਲੋਕਾਂ ਦੀ ਮੌਤ ਹੁੰਦੀ ਆ। 2011 ਦੇ ਵਿੱਚ ਧਮਾਕਾ ਹੁੰਦਾ, ਜਿਹਦੇ ਵਿੱਚ 15 ਤੋਂ ਲੋਕਾਂ ਦੀ ਮੌਤ ਹੁੰਦੀ ਆ ਤੇ 70 ਜਾਣੇ ਜ਼ਖਮੀ ਹੁੰਦੇ ਆ। 2021 ਦੇ ਵਿੱਚ ਫੇਰ ਧਮਾਕਾ ਹੁੰਦਾਗਾ, ਉਦੋਂ ਜਾਨੀ ਮਾਲੀ ਜਿਹੜਾ ਨੁਕਸਾਨ ਉਹ ਨਹੀਂ ਹੋਇਆ। ਜਾਣੀ ਕਿ ਆਪਾਂ ਲਗਾਤਾਰ ਕਹਿ ਦਈਏ ਕਿ ਦਿੱਲੀ ਜਿਹੜੀ ਦਹਿਲਦੀ ਰਹਿੰਦੀ ਆ। ਇਹ ਤੋਂ ਪਹਿਲਾਂ ਵੀ ਜਿਹੜਾ ਕਿ ਥੋੜ੍ਹੇ ਦਿਨ ਪਹਿਲਾਂ ਪੰਜਾਬ ਦੇ ਵਿੱਚ ਵੀ ਇੱਕ ਸੇਮ ਧਮਾਕਾ ਹੋਇਆ ਸੀ, ਜਿਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦਾ ਇੱਕ ਆਗੂ ਝੁਲਸਿਆ ਗਿਆ, ਸੁਖਦੇਵ ਸਿੰਘ।
ਤੇ ਗੱਡੀ ਸੜ ਕੇ ਸਵਾਹ ਹੋ ਗਈ। ਤਾਂ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਇਹਦੇ ਵਿੱਚ ਅਨਲੀਗਲ ਜਿਹੜਾ ਅਸਲਾ ਮਿਲਿਆ, ਇੱਕ ਰਿਵਾਲਵਰ ਮਿਲਿਆ ਗਾ, ਉਹ ਜਿਹੜਾ ਸੜ ਚੁੱਕਿਆ ਸੀ। ਤੇ ਉਸ ਤੋਂ ਬਾਅਦ ਜਿਹੜਾ ਲੁਧਿਆਣਾ ਡੀਐਮਸੀ ਦੇ ਵਿੱਚ ਇਲਾਜ ਅਧੀਨ ਆ, ਉੱਥੇ ਜਦੋਂ ਪੰਜਾਬ ਪੁਲਿਸ ਗਈ ਤਾਂ ਡਾਕਟਰ ਨੇ ਕਹਿਤਾ ਕਿ ਇਹ ਜਿਹੜਾ ਵਿਅਕਤੀ ਆ, ਇਹ ਅਜੇ ਜਿਹੜਾ ਕਿ ਅਸਮਰੱਥ ਆ, ਜਿਹੜਾ ਕਿ ਬਿਆਨ ਦਰਜ ਨਹੀਂ ਕਰਾ ਸਕਦਾ। ਹੁਣ ਜਿਹੜਾ ਆਪਾਂ ਦੱਸਦੇ ਹਾਂ ਤੁਹਾਨੂੰ, ਦਿੱਲੀ ਦੇ ਵਿੱਚ ਭੀੜ ਭੜੱਕੇ ਵਾਲੇ ਥਾਂ ਤੇ ਜਿਹੜਾ ਧਮਾਕਾ ਵਾਪਰਿਆ, ਉਹਦੇ ਵਿੱਚ ਜਿਹੜਾ ਕਿ 4 ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਆ। i20 ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਗੱਡੀ ਸਟਾਰਟ ਸੀ ਦੇ ਵਿੱਚ ਵੀ ਬੰਦੇ ਸੀ, ਕਹਿੰਦੇ ਉਸ ਵੇਲੇ ਧਮਾਕਾ ਹੋਇਆ। ਇਹ ਤਾਂ ਫਿਰ ਆਪਾਂ ਜੇਕਰ ਗੱਲ ਕਰੀਏ ਤਾਂ CNG ਜਿਹੜੀ ਇੱਕ ਗੈਸ ਆ, ਹੋ ਸਕਦਾ ਕਿ ਉਹਦੇ ਨਾਲ ਹੋਵੇ, ਹੋ ਸਕਦਾ ਕੋਈ ਅੱਤਵਾਦੀ ਧਮਾਕਾ ਹੋਵੇ। ਇਹ ਅਜੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਮਾਹਿਰਾਂ ਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਜਾਂਚ ਪੜਤਾਲ ਕਰਕੇ ਹੀ ਦੱਸ ਸਕਦੀਆਂ ਨੇ। ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਅੱਜ ਜਿਹੜਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਕਿ ਸਵੇਰੇ ਜਿਹੜੀਆਂ ਵੋਟਾਂ ਦੀ ਜਿਹੜੀ ਅੱਜ ਕਵਾਇਤ ਆ, ਉਹ ਸ਼ੁਰੂ ਹੋ ਚੁੱਕੀ ਆ। ਤੇ ਦੂਸਰੇ ਪਾਸੇ ਜਿਹੜਾ ਬਿਹਾਰ ਆ, ਉੱਥੇ ਵੀ ਜਿਹੜੀ ਵੋਟਾਂ ਦੀ ਜਿਹੜੀ ਅੱਜ ਵੋਟਾਂ ਪੈਣੀਆਂ ਨੇ ਜਿਹੜੀਆਂ ਸ਼ਾਮ 6 ਵਜੇ ਤੱਕ ਆ। ਇਹ ਵੀ ਦਰਸਾਇਆ ਗਿਆ ਜਾ ਰਿਹਾ ਹੈਗਾ ਲੋਕਾਂ ਵੱਲੋਂ ਜਿਹੜਾ ਕਿ ਇਹ ਜਿਹੜਾ ਧਮਾਕਾ ਕੋਈ ਰਾਜਸੀ ਹੋ ਸਕਦਾ ਗਾ, ਕੁਝ ਜਿਹੜਾ ਕਿ ਇਹਦੇ ਵਿੱਚ ਕਿਸੇ ਦਾ ਹੱਥ ਹੋ ਸਕਦਾ ਗਾ। ਪਰ ਇਹਦੇ ਵਿੱਚ ਕਿਹੜੇ ਕਿਹੜੇ 4 ਲੋਕ ਫੜੇ ਗਏ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਬਹੁਤ ਮਾੜੀ ਗੱਲ ਆ ਜਦੋਂ ਇਹੋ ਜਿਹੇ ਧਮਾਕੇ ਹੁੰਦੇ। ਆਪਾਂ ਇਹਨੂੰ ਬੰਬ ਧਮਾਕਾ ਬੇਸ਼ੱਕ ਨਹੀਂ ਕਹਿ ਸਕਦੇ, ਕਿਉਂਕਿ ਅਜੇ ਤੱਕ ਕਲੀਅਰ ਨਹੀਂ ਹੋਇਆ ਕਿ ਇਹਦੇ ਵਿੱਚ ਵਿਸਫੋਟਕ ਸਮੱਗਰੀ ਸੀ, ਕੀ ਸੀ, ਕੀ ਨਾ ਸੀ ਜਿਹੜਾ ਕਿ। ਪਰ ਜਦੋਂ ਇਹ ਧਮਾਕਾ ਹੋਇਆ, ਜਾਣੀ ਕਿ ਕਰੀਬ 4 ਤੋਂ 5 ਗੱਡੀਆਂ ਜਿਹੜੀਆਂ ਸੜ ਕੇ ਸਵਾਹ ਹੋ ਜਾਂਦੀਆਂ ਨੇ, ਜਿਹੜੀ ਕਿ ਉਸ ਸਮੇਂ ਜਿਹੜਾ 8 ਲੋਕਾਂ ਦੀ ਮੌਤ ਹੁੰਦੀ ਹੈ, ਜਿਹੜੀ ਹੁਣ ਵੱਧ ਕੇ ਗਿਣਤੀ 11 ਹੋ ਚੁੱਕੀ ਆ। ਤੇ ਬੜਾ ਹੀ ਦੁਖਦਾਈ ਆ, ਜਿਹਦੇ ਕਿ 24 ਦੇ ਕਰੀਬ ਜਿਹੜਾ ਜ਼ਖਮੀ ਹੋ ਜਾਂਦੇ ਆ ਤੇ ਲੋਕ ਇੱਧਰ ਉੱਧਰ ਨੂੰ ਭੱਜਣ ਲੱਗਦੇ ਆ। ਇੱਥੋਂ ਤੱਕ ਕਿ ਇਸ ਬੰਬ ਜਿਹੜਾ ਆਪਾਂ ਧਮਾਕਾ ਕਰੀਏ, ਸੌਰੀ, ਬੰਬ ਨਿਕਲ ਗਿਆ ਫਿਰ, ਇਹ ਧਮਾਕੇ ਦੀ ਆਵਾਜ਼ ਐਡੀ ਦੂਰੋਂ ਕਈ ਕਿਲੋਮੀਟਰ ਤੱਕ ਕਹਿੰਦੇ ਆਵਾਜ਼ ਸੁਣੀ ਆ। ਦੁਕਾਨਦਾਰਾਂ ਦਾ ਇਹ ਵੀ ਕਹਿਣਾ ਕਿ ਉਹ ਦੁਕਾਨਦਾਰ ਜਿਹੜੇ ਕਿ ਆਪਣੇ ਕੋਈ ਮੇਜ਼ ਕੁਰਸੀ ਤੇ ਬੈਠੇ ਸੀ, ਉਹ ਧਮਾਕੇ ਦੀ ਇੰਨੀ ਜ਼ਿਆਦਾ ਧਮਕ ਸੀ ਕਿ ਉਹ ਥੱਲੇ ਡਿੱਗ ਗਏ, ਥੱਲੇ ਡਿੱਗ ਪਏ। ਤੇ ਧਮਾਕਾ ਗੁਰਦੁਆਰਾ ਸਾਹਿਬ ਦੇ ਤੱਕ ਵੀ ਜਿਹੜਾ ਲੋਕਾਂ ਨੇ ਦੱਸਿਆ ਕਿ ਸੁਣਨ ਦੇ ਵਿੱਚ ਆਇਆ, ਉੱਥੋਂ ਤੱਕ ਵੀ ਜਿਹੜੀਆਂ ਆਵਾਜ਼ਾਂ ਆਈਆਂ, ਜਾਣੀ ਕਿ ਐਡਾ ਜ਼ੋਰਦਾਰ ਜਿਹੜਾ ਧਮਾਕਾ ਸੀ। ਪਰ ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਦਿੱਲੀ ਦਾ ਬਲਾਸਟ ਮਾਮਲੇ ਦੇ ਵਿੱਚ ਵੱਡੀ ਖਬਰ ਜਿਹੜੀ ਹੁਣ ਸਾਹਮਣੇ ਨਿਕਲ ਕੇ ਆ ਰਹੀ ਆ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਮੁਹੰਮਦ ਸਲਮਾਨ ਦੇ ਨਾਂ ਓਖਲਾ 'ਚ ਜਿਹੜਾ ਇੱਕ ਜਿਹੜਾ ਗੱਡੀ 'ਚ ਹੋਇਆ ਸੀ ਬੰਬ ਧਮਾਕਾ, ਉਹਦੇ ਸਮੇਤ ਜਿਹੜਾ ਮੁਹੰਮਦ ਸਲਮਾਨ ਦੇ ਨਾਲ ਚਾਰ ਤਿੰਨ ਲੋਕਾਂ ਨੂੰ ਹੋਰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਦੱਸਿਆ ਜਾ ਰਿਹਾ ਕਿ ਗੁਰੂਗ੍ਰਾਮ ਨੰਬਰ ਦੀ ਜਿਹੜੀ ਇਹ ਗੱਡੀ ਦੱਸੀ ਜਾ ਰਹੀ ਹੈ ਜਿਹਦੇ ਵਿੱਚ ਬਲਾਸਟ ਹੋਇਆਗਾ, ਇਹ HR 26 7674 ਜਿਹੜਾ ਇਹਦਾ ਨੰਬਰ ਆ ਗੱਡੀ ਦਾ, ਉਹ ਦੱਸਿਆ ਜਾ ਰਿਹਾ। ਇਹਦੇ ਵਿੱਚ ਮੁਹੰਮਦ ਸਲਮਾਨ ਨੂੰ ਜਿਹੜਾ ਪੁਲਿਸ ਨੇ ਜਿਹੜਾ ਗ੍ਰਿਫਤਾਰ ਕਰ ਲਿਆ। ਇਹ ਵੀ ਦੱਸਿਆ ਜਾ ਰਿਹਾ ਕਿ ਇਹ ਗੱਡੀ ਜਿਹੜੀ ਮੁਹੰਮਦ ਸਲਮਾਨ ਨੇ ਕਿਸੇ ਨੂੰ ਜਿਹੜੀ ਅੱਗੇ ਪਹਿਲਾਂ ਹੀ ਜਿਹੜੀ ਵੇਚ ਦਿੱਤੀ ਸੀ, ਪਰ ਆਖਰ ਜਿਹੜਾ ਹੁਣ ਏਜੰਸੀਆਂ ਨੇ ਜਿਹੜਾ ਮੁਹੰਮਦ ਸਲਮਾਨ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ। ਇਹਦੇ ਵਿੱਚ ਜਿਹੜਾ ਚਾਰ ਸ਼ੱਕੀ ਜਿਹੜੇ ਲੋਕਾਂ ਨੂੰ ਹੋਰ ਹਿਰਾਸਤ ਦੇ ਵਿੱਚ ਲੈ ਲਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਆਖਰ ਗੱਡੀ ਜਿਹੜੀ ਇਹ ਕਿਸ ਨੂੰ ਵੇਚੀ ਸੀ ਤੇ ਕਿਹਦੇ ਇਹ ਨਾਂ ਸੀ। ਪਰ ਜਦੋਂ ਬੰਦੇ ਨੇ ਗੱਡੀ ਵੇਚਤੀ ਤਾਂ ਉਹਦੇ ਵਿੱਚ ਕੀ ਉਹਦੇ ਵਿੱਚ ਨਿਕਲਣਾ ਜਾਂ ਕਿਹਦੇ ਜਿਹੜਾ ਗੱਡੀ ਕਿਸ ਦੇ ਨਾਂ ਹੋਊਗੀ, ਉਹ ਤੇ ਵੱਡੀ ਅਜੇ ਜਿਹੜਾ ਪੁਲਿਸ ਆ ਦਿੱਲੀ ਦੀ ਉਹ ਇਨਕੁਆਰੀ ਦੇ ਵਿੱਚ ਲੱਗੀ ਹੋਈ ਆ, ਕਿਉਂਕਿ ਹੁਣ ਉੱਥੇ ਏਜੰਸੀਆਂ ਨੇ ਵੱਡੀ ਪੱਧਰ ਤੇ ਜਿਹੜਾ ਕਿ ਅਜੇ ਬੰਬ ਧਮਾਕੇ ਹੁੰਦੇ ਆ, ਕਈ ਵਾਰੀ ਬੰਬ ਧਮਾਕੇ ਵੀ ਹੋਏ ਆ। ਤੁਸੀਂ ਦਿੱਲੀ ਵਿੱਚ ਹੋਏ ਬਲਾਸਟ ਦੇ ਵਿੱਚ ਜਿਹੜੀ ਗੂੰਜ ਆਏ ਅੰਮ੍ਰਿਤਸਰ, ਚੰਡੀਗੜ੍ਹ, ਬਿਹਾਰ ਤੱਕ ਪਈ ਆ। ਇਹਦੇ ਵਿੱਚ ਜਿਹੜੀ ਕਿ ਸੁਰੱਖਿਆ ਗਈ ਜਿਹੜੀ ਅੰਮ੍ਰਿਤਸਰ ਦੇ ਵਿੱਚ ਵਧਾ ਦਿੱਤੀ ਗਈ ਆ, ਚੰਡੀਗੜ੍ਹ ਦੇ ਵਿੱਚ ਵਧਾ ਦਿੱਤੀ ਆ, ਜਿਹੜੀ ਕਿ ਇੱਥੋਂ ਤੱਕ ਕਿ ਜਿਹੜਾ ਕਿ ਆਰਮੀ ਜਿਹੜੀ ਬੁਲਾਈ ਗਈ ਆ। ਇਹ ਵੱਡੀ ਖਬਰ ਆ ਜਿਹੜੀ ਕਿ ਦਿੱਲੀ ਤੋਂ ਲੈ ਕੇ ਜਿਹੜਾ ਪੰਜਾਬ ਦੀਆਂ ਬੂਹਾਂ ਤੱਕ ਜਿਹੜਾ ਇਹਦਾ ਖੜਾਕਾ ਜਿਹੜਾ ਮਿਲਿਆ ਗਾ। ਇਹ ਕੀ ਬਲਾਸਟ ਹੋਇਆਗਾ, ਕੀ ਇਹ CMG ਦੇ ਤਹਿਤ ਬਲਾਸਟ ਹੋਇਆ ਜਾਂ ਕੋਈ ਅੱਤਵਾਦੀ ਗਿੱਧੀ ਦਾ ਬਲਾਸਟ ਹੋਇਆਗਾ, ਇਹ ਤਾਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ ਉਹੀ ਦੱਸ ਸਕਦਾਗਾ। ਪਰ ਹੋਇਆ ਜਿਹੜਾ ਬਹੁਤ ਹੀ ਮਾੜਾ ਤੇ ਮੰਦਭਾਗਾ ਹੋਇਆਗਾ, ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਇਹਦੇ ਵਿੱਚ ਹੁਣ ਤੱਕ 11 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਆ, ਜਿਹੜੀ ਕਿ 24 ਦੇ ਕਰੀਬ ਜਿਹੜਾ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਧਮਾਕਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਹੋਇਆ ਅਤੇ ਇਹ ਕਰੀਬ ਅੱਜ ਤੋਂ ਆਪਾਂ ਲਾ ਲਈਏ ਕਿ 1997 ਤੋਂ ਲੈ ਕੇ ਜਿਹੜਾ 2025 ਤੱਕ ਜਿਹੜਾ ਕਿ ਲਗਾਤਾਰ ਇਹ ਬੰਬ ਧਮਾਕੇ, ਜੇ ਆਪਾਂ ਕਹਿ ਦਈਏ ਕਿ ਬਲਾਸਟ ਕਿਉਂ ਹੁੰਦੇ ਆ, ਕਿ ਸੱਚੀ ਮੁੱਚੀ ਇਹ ਬੰਬ ਧਮਾਕਾ ਸੀ, ਕੋਈ ਅੱਤਵਾਦੀ ਗਿੱਧੀ ਦੇ ਨਾਲ ਸੰਬੰਧ ਰੱਖਦਾਗਾ ਜਾਂ ਫਿਰ CMG ਜਿਹੜੀ ਆ ਗੈਸ ਆ ਉਹਦੇ ਰਾਹੀਂ ਜਿਹੜਾ ਇਹ ਬਲਾਸਟ ਹੋਇਆਗਾ। ਕੀਮਤੀ ਜਿਹੜੀਆਂ ਜਾਨਾਂ ਨੇ ਉਹ ਚਲੀਆਂ ਗਈਆਂ ਨੇ। ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਜਿਹੜੇ ਬੱਚੇ ਜ਼ਖਮੀ ਆ ਕਿ ਉਹਨਾਂ ਨੂੰ ਜਲਦੀ ਤੰਦਰੁਸਤ ਕਰੇ। ਪਰ ਦੱਸਿਆ ਸਭ ਤੋਂ ਇਹ ਜਾ ਰਿਹਾ ਕਿ ਜਦੋਂ ਅੱਗ ਦੀਆਂ ਲਪੇਟਾਂ ਤੁਸੀਂ ਵੇਖੀਆਂ ਹੋਣੀਆਂ ਰਾਤ, ਜਿਹੜੀਆਂ ਗੱਡੀਆਂ ਨੇ ਜਿਹੜੀਆਂ ਕਰੀਬ 5 ਤੋਂ 6 ਗੱਡੀਆਂ ਜਿਹੜੀਆਂ ਇਹਦੇ ਵਿੱਚ ਪੂਰੀ ਤਰ੍ਹਾਂ ਜਿਹੜੀਆਂ ਜਲ ਚੁੱਕੀਆਂ ਨੇ, ਜਿਹੜਾ ਕਿ ਸਵਾਹ ਬਣ ਚੁੱਕੀਆਂ ਨੇ।
ਪਰ ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਿਆ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਕਈ ਜਿਹੜੇ ਬੰਬ ਧਮਾਕੇ, ਇਸ ਤਰ੍ਹਾਂ ਦੇ ਬਲਾਸਟ ਹੁੰਦੇ ਰਹਿੰਦੇ ਆ। ਆਪਾਂ ਦੇਖਦੇ ਹਾਂ ਕਿ ਮਜੀਠੇ ਦੇ ਵਿੱਚ ਬਲਾਸਟ ਹੋਇਆ ਤੇ ਹੋਰ ਵੀ ਜਿਹੜਾ ਕਈ ਜਗ੍ਹਾ ਤੇ ਜਿਹੜਾ ਇਹ ਬਲਾਸਟ ਹੋਏ ਨੇ, ਬਹੁਤ ਹੀ ਮੰਦਭਾਗੇ ਨੇ। ਇਹ ਵੀ ਤੁਹਾਨੂੰ ਪਤਾ ਕਿ ਦਿੱਲੀ ਆ ਜਿਹੜੀ ਉਹ ਦੇਸ਼ ਦੀ ਆ ਜਿਹੜੀ ਉਹ ਰਾਜਧਾਨੀ ਆ, ਜਿਹੜੀ ਚੰਡੀਗੜ੍ਹ ਆ ਉਹ ਪੰਜਾਬ ਦੀ ਰਾਜਧਾਨੀ ਆ। ਇੱਥੇ ਜਿਹੜਾ ਕਿ ਲਗਾਤਾਰ ਜਿਹੜਾ ਕਿ ਇੱਕ ਯੂਨੀਵਰਸਿਟੀ ਦਾ ਜਿਹੜਾ ਇੱਕ ਮਾਮਲਾ ਹੈਗਾ ਜਿਹੜਾ ਉਹ ਵੀ ਕਾਫੀ ਭਖਿਆ ਹੋਇਆ ਹੈਗਾ। ਲੋਕਾਂ ਵੱਲੋਂ ਇਹ ਵੀ ਕਿਹਾ ਜਿਹੜਾ ਕਿਆਸਕਾਰੀਆਂ ਲਗਾਈਆਂ ਜਾ ਰਹੀਆਂ ਕਿ ਯੂਨੀਵਰਸਿਟੀ ਦਾ ਜਿਹੜਾ ਮਾਮਲਾ ਹੈਗਾ ਜਿਹੜਾ ਉਹ ਪੂਰਾ ਤੂਲ ਫੜਦਾ ਜਾ ਰਿਹਾ, ਉੱਥੇ ਭਾਜਪਾ ਲੀਡਰਾਂ ਨੂੰ ਘੇਰਿਆ ਜਾ ਰਿਹਾ ਤੇ ਉੱਥੇ ਜਿਹੜਾ ਕਿ ਇੱਕਾ ਦੂਜਾ ਹੋਰ ਜਿੰਨੇ ਵੀ ਆ ਸਿਆਸੀ ਰਾਜਸੀ ਪਾਰਟੀਆਂ ਨੇ ਜਿਹੜੀਆਂ ਪੰਜਾਬ ਯੂਨੀਵਰਸਿਟੀ ਜਿਹੜਾ ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਰਾਜਧਾਨੀ ਆ, ਇਹ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚੋਂ ਜਿਹੜਾ ਕਿ ਲਹੂ ਡੁੱਲਿਆ, ਖੂਨ ਡੁੱਲਿਆ, ਸਾਡੇ ਪੁਰਖਿਆਂ ਦਾ ਖੂਨ ਡੁੱਲਿਆ, ਉੱਥੇ ਜ਼ਮੀਨਾਂ ਅਕਵਾਇਰ ਕਰਕੇ ਧੱਕੇ ਦੇ ਨਾਲ ਜਿਹੜਾ ਜਗ੍ਹਾ ਬਣਾਈ ਗਈ ਤੇ ਅੱਜ ਜਿਹੜਾ ਉਸ ਦਾ ਹੱਕ ਆ ਜਿਹੜਾ ਉਹ ਪੰਜਾਬ ਤੋਂ ਖੋਇਆ ਜਾ ਰਿਹਾ ਹੈਗਾ। ਤੇ ਇਹ ਵੱਡੀ ਖਬਰ ਆ ਜਿਹੜੀ ਕਿ ਐਸੇ ਜਿਹੜੇ ਧਮਾਕੇ ਬਲਾਸਟ ਹੁੰਦੇ ਆ ਤੇ ਇਹਨਾਂ ਦਾ ਮਕਸਦ ਕੀ ਆ, ਇਹਨਾਂ ਦੇ ਪਿੱਛੇ ਮੋਟਿਵ ਕੌਣ ਨੇ, ਕੌਣ ਬੰਦੇ ਨੇ ਉਹ। ਇਹ ਫਿਲਹਾਲ ਜਿਹੜਾ ਕਿ ਚਾਰ ਸੱਕੀ ਜਣਿਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਾ। ਇਸ ਖਬਰ ਨੂੰ ਤੁਸੀਂ ਜ਼ਰੂਰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।